ਭਗਵੰਤ ਮਾਨ ਹਮੇਸ਼ਾ ਹੀ ਹੁਣ ਹਰੇਕ ਜਮਾਤ ਨੂੰ ਦਬਾਉਣਾ ਚਾਹੁੰਦਾ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਆਉਂਦੀਆਂ ਨੇ, ਹੋਰ ਵੀ ਜਥੇਬੰਦੀਆਂ ਸਾਰੀਆਂ ਆਉਂਦੀਆਂ ਨੇ। ਜੋ ਕੋਈ ਵੀ ਵਾਅਦਾ ਕੀਤਾ, ਕੋਈ ਪੂਰਾ ਨਹੀਂ ਕੀਤਾ। ਆ ਤਿੰਨਾਂ ਮਹੀਨਿਆਂ 'ਚ ਹੁਣ ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰ, ਤੇ ਇਹ ਹੁਣ ਦੇਖ ਲੈਣੇ ਵੀ ਕਿੰਨਾ ਕੁ ਚਿਰ ਨਸ਼ਾ ਬੰਦ ਕਰ ਦੂੰ।
ਅਸੀਂ ਕਹਿੰਦੇ ਫੈਕਟਰੀ ਲਾਉਣੀ ਚੰਗੀ ਗੱਲ ਆ, ਪਰ ਜਿਹੜੀ ਫੈਕਟਰੀਆਂ ਪ੍ਰਦੂਸ਼ਣ, ਅਸੀਂ ਕਹਿੰਦੇ ਵੀ ਸਰਕਾਰ ਪੂਰੀ ਘੋਖ ਕਰਕੇ ਲਾਵੇ, ਪਾਣੀ ਥੱਲੇ ਨਾ ਜਾਵੇ। ਜਿਵੇਂ ਬਿਜਲੀ ਬਣਾਉਣੀ ਉਹ ਤਾਂ ਠੀਕ ਆ, ਜਿਹੜਾ ਗੰਦ ਮੰਦ ਪਰਾਲੀ ਗਾਲ ਕੇ ਗੋਹਾ ਸਿੱਟਣਾ ਉਹਦਾ ਬਹੁਤ ਨੁਕਸਾਨ ਆ।
ਇੱਕ ਸਾਡੀ ਕਨਵੈਨਸ਼ਨ ਜਿਹੜੀ ਹੋ ਰਹੀ ਆ ਚਾਰ ਤਰੀਕ ਨੂੰ, ਉਹ 'ਚ ਸਾਰੇ ਟ੍ਰੇਡ ਯੂਨੀਅਨ, ਪੈਟਰੋਲ ਪੰਪ ਵਾਲੇ, ਆੜ੍ਹਤੀਏ, ਵਪਾਰੀ ਜਾਂ ਆਪਣੇ ਸ਼ਹਿਰ ਵਾਲੇ ਕਿਸਾਨ, ਉਹ ਸਾਰੇ ਆ ਕੇ ਆਪਦੇ ਆਪਦੇ ਸੈਮੀਨਾਰ ਵਿੱਚ ਦਾਖਲ ਹੋਣਗੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸੰਯੁਕਤ ਕਿਸਾਨ ਮੋਰਚੇ ਦੀ ਅੱਜ ਇਸੜੂ ਭਵਨ ਵਿੱਚ ਹੰਗਾਮੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਿੱਤੇ ਗਏ ਨੇ। ਉਹ ਫੈਸਲੇ ਕੀ ਨੇ? ਅ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਅ, ਸਤਿ ਸ੍ਰੀ ਅਕਾਲ ਜੀ।
ਮੈਂ ਅਵਤਾਰ ਸਿੰਘ ਮਹਿਲੋਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸਰਪ੍ਰਸਤ ਪੰਜਾਬ। ਅੱਜ ਜਿਹੜੇ ਸੰਯੁਕਤ ਮੋਰਚੇ ਦੇ ਫੈਸਲੇ ਹੋਏ ਨੇ, ਇੱਕ ਤਾਂ ਜ਼ਬਰ ਆ ਜਿਹੜਾ ਕੀਤਾ ਕਰ ਰਹੀ ਆ ਸਰਕਾਰ। ਜਿਵੇਂ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ, ਸਾਨੂੰ ਸਾਰਿਆਂ ਨੂੰ ਫੜ ਕੇ ਅੰਦਰ ਦਿੱਤਾ। ਹੋਰ ਥਾਂ ਥਾਂ 'ਤੇ ਵੀ ਜਿਹੜੇ ਮੁਜ਼ਾਹਰੇ ਆਏ ਨੇ, ਹੋਰ ਦੂਜਿਆਂ ਮਹਿਕਮਿਆਂ 'ਤੇ, ਸਕੂਲਾਂ 'ਤੇ ਵੀ ਜ਼ਬਰ ਚੱਲ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹ ਜਿਹੜਾ ਮੋਰਚਾ ਕੀਤਾ। ਅਸੀਂ ਇਹਦੇ ਤਿੰਨ ਪਹਿਲੂ ਚੁਣੇ ਨੇ ਜਿੱਥੇ ਅਸੀਂ ਉੱਥੇ ਮੁਜ਼ਾਹਰੇ ਕਰਕੇ ਮੈਮੋਰੰਡਮ ਦੇਣੇ ਨੇ। ਇੱਕ ਤਾਂ ਜਗਰਾਉਂ ਆ, ਇੱਕ ਸੰਗਰੂਰ, ਇੱਕ ਬਠਿੰਡਾ। ਤਿੰਨਾਂ ਜਗ੍ਹਾ 'ਤੇ ਜਾ ਕੇ ਅਸੀਂ ਉੱਥੇ ਆਪਣੇ ਵਰਕਰਾਂ ਨੂੰ ਹਦਾਇਤਾਂ ਕਰਤੀਆਂ ਵੀ ਨੌ ਤਰੀਕ ਨੂੰ ਮੀਟਿੰਗ ਕਰਕੇ ਕਿਤੇ ਸਟੇਜ ਲਾਉਣੀ ਆ, ਕੁਛ ਕਰਨਾ ਉਹ ਕਰੋ। ਇਸ ਕਰਕੇ ਅਸੀਂ ਜਿਹੜਾ ਇਹ ਕੰਮ ਕਰ ਰਹੇ ਹਾਂ, ਭਗਵੰਤ ਮਾਨ ਹਮੇਸ਼ਾ ਹੀ ਹੁਣ ਹਰੇਕ ਜਮਾਤ ਨੂੰ ਦਬਾਉਣਾ ਚਾਹੁੰਦਾ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਆਉਂਦੀਆਂ ਨੇ, ਹੋਰ ਵੀ ਜਥੇਬੰਦੀਆਂ ਸਾਰੀਆਂ ਆਉਂਦੀਆਂ ਨੇ। ਇੱਕ ਸਾਡੀ ਕਨਵੈਨਸ਼ਨ ਜਿਹੜੀ ਹੋ ਰਹੀ ਆ ਚਾਰ ਤਰੀਕ ਨੂੰ, ਉਹ 'ਚ ਸਾਰੇ ਟ੍ਰੇਡ ਯੂਨੀਅਨ, ਪੈਟਰੋਲ ਪੰਪ ਵਾਲੇ, ਆੜ੍ਹਤੀਏ, ਵਪਾਰੀ ਜਾਂ ਆਪਣੇ ਸ਼ਹਿਰ ਵਾਲੇ ਕਿਸਾਨ, ਉਹ ਸਾਰੇ ਆ ਕੇ ਆਪਦੇ ਆਪਦੇ ਸੈਮੀਨਾਰ ਵਿੱਚ ਦਾਖਲ ਹੋਣਗੇ। ਤੇ
ਸਰ, ਅ, ਕਿਸਾਨ ਨੂੰ ਅੰਨਦਾਤਾ ਮੰਨਿਆ ਗਿਆ ਹੈ ਤੇ ਕੀ ਸਰਕਾਰਾਂ ਇਸ ਗੱਲ ਨੂੰ ਨਹੀਂ ਮੰਨਦੀਆਂ ਵੀ ਕਿਸਾਨ ਅੰਨਦਾਤਾ ਹੈ, ਤੇ ਉਹ ਇਹਨਾਂ ਹੁਣ ਕਿਸਾਨਾਂ ਨੂੰ ਆਪਣੇ ਮੰਗਾਂ ਮੰਗਣ ਵਾਸਤੇ ਜਾਂ ਹੱਕ ਲੈਣ ਵਾਸਤੇ ਸੜਕਾਂ ਤੇ ਉਤਰਨਾ ਪੈ ਰਿਹਾ, ਮੁਜ਼ਾਹਰੇ ਕਰਨੇ ਪੈ ਰਹੇ ਨੇ?
ਭਗਵੰਤ ਮਾਨ ਇਹੋ ਜਿਹੀ ਸਰਕਾਰ ਆਈ ਆ ਜਿਹਨੇ ਸਾਰਾ ਹੀ ਨਸ਼ੋ ਤੈਸ਼ ਕਰਤਾ। ਜੋ ਕੋਈ ਵੀ ਵਾਅਦਾ ਕੀਤਾ, ਕੋਈ ਪੂਰਾ ਨਹੀਂ ਕੀਤਾ। ਆ ਤਿੰਨਾਂ ਮਹੀਨਿਆਂ 'ਚ ਹੁਣ ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰ, ਤੇ ਇਹ ਹੁਣ ਦੇਖ ਲੈਣੇ ਵੀ ਕਿੰਨਾ ਕੁ ਚਿਰ ਨਸ਼ਾ ਬੰਦ ਕਰ ਦੂੰ। ਇਹਨੇ ਜਿਹੜੇ ਕਹਿਤਾ ਵੀ ਮੈਂ ਆਹ ਤੁਹਾਨੂੰ ਆਹ ਵੀ ਦੇ ਦੂੰ, ਤੁਹਾਨੂੰ ਆਹ ਵੀ ਦੇ ਦੂੰ, ਜਿਵੇਂ ਸੌ ਸੌ ਰੁਪਈਆ, ਹਜ਼ਾਰ ਰੁਪਈਆ ਕੁੜੀਆਂ ਨੂੰ ਦੇਣਾ ਸੀ।
ਮਾਈਆਂ ਨੂੰ, ਉਹ ਨਹੀਂ ਦਿੱਤਾ। ਕੁਛ ਹੋਰ ਜਿਹੜੇ ਸਾਡੀਆਂ ਮੰਗਾਂ ਸੀ ਜ਼ਿਮੀਂਦਾਰਾਂ ਵਾਲੀਆਂ ਵੀ ਮੈਂ ਐਮ ਐਸ ਪੀ ਦਊਂਗਾ, ਝੋਨੇ ਦੇ ਦਊਂਗਾ, ਬਾਸਮਤੀ ਦੇ ਦਊਂਗਾ, ਮੱਕੀ ਦੇ ਦਊਂਗਾ, ਇਹਨੇ ਕੁਛ ਨਹੀਂ ਕੀਤਾ ਸਾਡੇ ਨਾਲ। ਅਸੀਂ ਇਹ ਜਿਹੜਾ ਅੱਜ ਸੇ ਅੱਜ ਸਾਡੀ ਜਿਹੜੀ ਮੀਟਿੰਗ ਹੈ ਸੰਯੁਕਤ ਮੋਰਚੇ ਦੀ, ਇਸੇ ਵਿਸ਼ਿਆਂ 'ਤੇ ਹੋਈ ਹੈ।
ਠੀਕ ਹੈ। ਅੱਛਾ ਜੀ, ਇੱਕ ਹੋਰ ਦੱਸਿਓ ਵੀ ਅ, ਸਰਕਾਰ ਵੱਲੋਂ ਵੇਰਕਾ ਦੇ ਦੁੱਧ ਦੇ ਵਿੱਚ ਦੋ ਰੁਪਏ ਦਾ ਵਾਧਾ ਕੀਤਾ ਆ ਤੇ ਕਿਸਾਨ ਕਿਸ ਤਰ੍ਹਾਂ ਦੇਖਦੇ ਆ?
ਨਹੀਂ, ਸਰਕਾਰ ਨੇ ਤਾਂ ਆਪਦਾ ਵਪਾਰ ਸ਼ੁਰੂ ਕੀਤਾ, ਕਿਸਾਨਾਂ ਤੋਂ ਕੁਛ ਨਹੀਂ ਦਿੱਤਾ। ਉਹ ਤਾਂ ਪ- ਜਿਹੜਾ ਖਰੀਦਣ ਵਾਲਾ ਉਹ ਤੇ ਪਤਾ ਇਹ ਨਹੀਂ ਚਾਹੀਦਾ। ਪਹਿਲਾਂ ਪਹਿਲਾਂ ਪਿੱਛੇ ਕੰਟਰੋਲ ਕਰੋ, ਫਿਰ ਉਹ ਦੁੱਧ ਦਾ ਰੇਟ ਵਧਾਓ ਅਤੇ ਉਹਨਾਂ ਨੂੰ ਹੱਕ ਦਿਓ ਜਿੰਨੇ ਉਹਨੇ ਹੱਕ ਬਣਦੇ ਆ। ਦੋ ਰੁਪਏ ਵਧਾ ਤਾ, ਜ਼ਿਮੀਂਦਾਰ ਦਾ ਤਾਂ ਕੋਈ ਰੇਟਾ ਨਹੀਂ ਵਧਾਇਆ, ਉਹ ਤਾਂ ਆਪ ਦਾ ਦੁੱਧ ਦਾ ਰੇਟ ਵਧਾਇਆ ਉਹਨੇ।
ਤੂੜੀ ਦੇ ਰੇਟ ਮਹਿੰਗੇ ਨੇ ਜਾਂ ਸਸਤੇ ਨੇ ਜਾਂ ਕੀ ਹੈ?
ਤੂੜੀ ਤਾਂ ਤੁਹਾਨੂੰ ਪੁੱਛਦਾ ਨਹੀਂ ਕੋਈ, ਤੂੜੀ ਤਾਂ ਪੁੱਛਦਾ ਨਹੀਂ ਕੋਈ, ਮਹਿੰਗੀ ਤਾਂ ਇੱਕ ਪਾਸੇ ਰਹੀ, ਵੱਢ ਖਾਲੀ ਪਏ ਨੇ, ਕੋਈ ਬਣਾਉਂਦਾ ਹੀ ਨਹੀਂ ਗਾ ਤੂੜੀ ਦਾ। ਲੋਕ ਅੱਜ ਕੱਲ੍ਹ ਅਚਾਰ ਜ਼ਿਆਦਾ ਪਾਉਣ ਲੱਗ ਜਾਂਦੇ, ਇਸ ਕਰਕੇ ਤੂੜੀ ਨੂੰ ਤਾਂ ਕੋਈ ਪੁੱਛਦਾ ਨਹੀਂ।
ਮਤਲਬ ਵੀ ਸਰਕਾਰ ਨੇ ਆਪਣੇ ਅ, ਖਜ਼ਾਨੇ ਭਰਨ ਵਾਸਤੇ ਦੁੱਧ ਦੇ ਰੇਟ ਵਧਾਏ ਨੇ, ਉਹ ਵੀ ਵੇਰਕਾ ਦੇ, ਤੇ ਕਿਸਾਨਾਂ ਨੂੰ ਇਹਦਾ ਕੋਈ ਲਾਭ ਨਹੀਂ?
ਨਹੀਂ, ਕਿਸਾਨਾਂ ਨੂੰ ਕੋਈ ਲਾਭ ਨਹੀਂ ਦੁੱਧ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੀ ਨਾਮ ਹੈ ਤੁਹਾਡਾ?
ਮੇਰਾ ਪਵਨਦੀਪ ਸਿੰਘ ਜੀ।
ਅੱਜ ਮੀਟਿੰਗ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਮੀਟਿੰਗ ਤਾਂ ਸਾਡੀ ਇਹ ਸਰਕਾਰ ਦੇ ਜ਼ਬਰ ਵਿਰੋਧ ਹੋਈ ਸੀ। ਜਿਹੜੀਆਂ ਫੈਕਟਰੀਆਂ ਲਾ ਰਹੇ ਨੇ ਪ੍ਰਦੂਸ਼ਣ ਵਾਲੇ, ਅਸੀਂ ਕਹਿੰਦੇ ਫੈਕਟਰੀ ਲਾਉਣੀ ਚੰਗੀ ਗੱਲ ਆ, ਪਰ ਜਿਹੜੀਆਂ ਫੈਕਟਰੀਆਂ ਪ੍ਰਦੂਸ਼ਣ, ਅਸੀਂ ਕਹਿੰਦੇ ਵੀ ਸਰਕਾਰ ਪੂਰੀ ਘੋਖ ਕਰਕੇ ਲਾਵੇ, ਪਾਣੀ ਥੱਲੇ ਨਾ ਜਾਵੇ। ਜਿਵੇਂ ਬਿਜਲੀ ਬਣਾਉਣੀ ਉਹ ਤਾਂ ਠੀਕ ਆ, ਜਿਹੜਾ ਗੰਦ ਮੰਦ ਪਰਾਲੀ ਗਾਲ ਕੇ ਗੋਹਾ ਸਿੱਟਣਾ ਉਹਦਾ ਬਹੁਤ ਨੁਕਸਾਨ ਆ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦਾ ਪੂਰਾ ਰੇਟ ਕਰਕੇ ਫੈਕਟਰੀਆਂ ਲਾਉਣ, ਨਹੀਂ ਤਾਂ ਇਹਦਾ ਅਸੀਂ ਜ- ਜ਼ਬਰ ਵਿਰੋਧ ਕਰ ਰਹੇ ਹਾਂ, ਕਰ ਵੀ ਰਹੇ ਹਾਂ ਤਾਂ ਜ਼ਬਰ ਵਿਰੋਧ ਕਰਾਂਗੇ ਫੈਕਟਰੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੀ ਜਿਹੜੀ ਕਿਸਾਨਾਂ ਨੇ ਅੱਜ ਮੀਟਿੰਗ ਕੀਤੀ ਹੈ, ਮੀਟਿੰਗ ਦੇ ਵਿੱਚ ਇਹਨਾਂ ਨੇ ਕਿਹਾ ਵੀ ਜਿਹੜੀਆਂ ਸਰਕਾਰਾਂ ਵੱਲੋਂ ਜਿਹੜੀਆਂ ਅ, ਫੈਕਟਰੀਆਂ ਲਗਾਈਆਂ ਜਾ ਰਹੀਆਂ ਨੇ, ਪਹਿਲਾਂ ਪੂਰੀ ਤਰੀਕੇ ਨਾਲ ਜਿਹੜੀ ਹੈਗੀ ਆ ਧਰਤੀ ਦੀ ਜਾਂ ਅ, ਆਲੇ ਦੁਆਲੇ ਦੀ ਜਿਹੜੇ ਲੋਕ ਵਸਦੇ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਜਿਹੜੀ ਅ, ਘੋਖ ਕੀਤੀ ਜਾਣੀ ਚਾਹੀਦੀ ਆ, ਜਾਂ ਜੋ ਅ, ਜਿਹੜੀਆਂ ਵੀ ਕਿਸੇ ਵੀ ਅ, ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਪੋਲਿਊਸ਼ਨ ਨਾ ਫੈਲੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana ਲਾਈਵ।